ਹਾਂਜੀ ਬਾਬੇ, ਗੁੱਡ ਮਾਰਨਿੰਗ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਕੰਪਿਊਟਰ ਵਾਲਾ ਮਸਲਾ ਹਲੇ ਹੱਲ ਹੋਇਆ ਨਹੀਂ ਹੈਗਾ। ਉਹਦੇ ਵਿੱਚ ਜਿਹੜੀ ਰੈਮ ਵਾਲੀ ਦਿੱਕਤ ਸੀ ਉਹ ਤਾਂ ਸੋਲਵ ਆਊਟ ਹੋ ਗਈ, ਪਰ ਜਿਹੜੀ ਆਪਾਂ ਰੈਮ ਚੇਂਜ ਕਰੀ ਸੀਗੀ ਉਹ ਤੋਂ ਬਾਅਦ ਜਿਹੜੀ Google Chrome ਵਾਲੀਆਂ ਐਕਸਟੈਂਸ਼ਨਾਂ ਸੀਗੀਆਂ ਉਹ ਕੰਮ ਨਹੀਂ ਕਰ ਰਹੀਆਂ ਹੈਗੀਆਂ। ਤੇ ਅੱਜ ਦੇਖਦੇ ਆਂਗੇ ਟਰਾਈ ਕਰਕੇ ਵੀ ਜਿਹੜੀ ਆਪਣੇ ਕੋਲ ਪੁਰਾਣੀ ਰੈਮ ਸੀਗੀ ਉਹਦੇ ਨਾਲ ਉਹ ਮਸਲਾ ਸੋਲਵ ਆਊਟ ਹੁੰਦਾ ਹੈਗਾ ਕਿ ਨਹੀਂ। ਬਾਕੀ ਜਿਹੜੇ ਇਲੈਕਟ੍ਰੋਨਿਕ ਗੈਜਟ ਹੁੰਦੇ ਨੇ ਇਹਦੇ ਵਿੱਚ ਪੋਸੀਬਿਲਿਟੀ ਕੁਝ ਵੀ ਹੋ ਸਕਦੀ ਹੈਗੀ, ਹੋ ਸਕਦਾ ਰੈਮ ਕਰਕੇ ਦਿੱਕਤ ਹੋਵੇ, ਪਰ ਉਹ ਐਵੇਂ ਲੱਗਦਾ ਨਹੀਂ ਹੈਗਾ ਕਿਉਂਕਿ ਉਹ ਸੋਫਟਵੇਅਰ ਦੀ ਦਿੱਕਤ ਹੈਗੀ। Google Chrome ਇੱਕ ਸੋਫਟਵੇਅਰ ਦੀ ਕੈਟਾਗਰੀ 'ਚ ਆ ਜਾਂਦਾ ਹੈਗਾ। ਤੇ ਬਾਕੀ ਦੇਖਦੇ ਹਾਂ ਟਰਾਈ ਕਰਕੇ, ਨਹੀਂ ਫਿਰ ਦੁਬਾਰੇ ਉਸੇ ਮਕੈਨਿਕ ਕੋਲੇ ਲੈ ਕੇ ਜਾਣਾ ਪਊਗਾ ਜਿਹੜੇ ਨੇ ਪਹਿਲਾਂ ਕੰਪਿਊਟਰ ਰਿਪੇਅਰ ਕਰਿਆ ਸੀਗਾ। ਤੇ ਕਣੀਆਂ ਹਲਕੀਆਂ ਹਲਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਤੇ ਇਹ ਤੋਂ ਪਹਿਲਾਂ ਜ਼ਿਆਦਾ ਮੀਂਹ ਵੱਧ ਜੇ, ਪਰਸੋਂ ਵਾਂਗੂ ਬੂਟ ਵਗੈਰਾ ਜ਼ਿਆਦਾ ਖਰਾਬ ਹੋ ਜਾਣ ਪਾਣੀ ਨਾਲ ਭਿੱਜ ਕੇ, ਉਹ ਤੋਂ ਪਹਿਲਾਂ ਪਹਿਲਾਂ ਮੈਂ ਦੁੱਧ ਪਾਇਆ ਮੈਂ ਜਾ ਕੇ, ਫਿਰ ਦੇਖਦੇ ਹਾਂ ਆ ਕੇ ਕੀ ਬਿਉਂਤਬੜੀ ਬਣਦੀ ਹੈਗੀ ਕੰਮ ਦੀ। ਕਾਫੀ ਸਾਰਾ ਮੱਥਾ ਮਾਰਨ ਤੋਂ ਬਾਅਦ ਤੇ ਆਪਣਾ ਕੰਪਿਊਟਰ ਵਾਲਾ ਮਸਲਾ ਹੱਲ ਹੋ ਗਿਆ। ਇੱਕ ਉਹਦੇ 'ਚ ਵਾਧੂ ਦੀ ਐਕਸਟੈਂਸ਼ਨ ਨਾਲ ਵਾਇਰਸ ਡਾਊਨਲੋਡ ਹੋ ਗਿਆ ਸੀਗਾ, ਤਾਂ ਕਰਕੇ Google Chrome ਖੁੱਲ੍ਹ ਨਹੀਂ ਰਿਹਾ ਸੀਗਾ। ਤੇ ਹੁਣ ਮੈਂ ਤਕਰੀਬਨ ਦੋ ਘੰਟੇ ਮੱਥਾ ਮਾਰ ਕੇ ਉਹਦੇ ਤੇ ਦੇਖਿਆ ਵੀ ਆ, ਬਾਅਦ ਦੇ ਵਿੱਚ ਚੈੱਕ ਵੀ ਕੀਤਾ ਤੇ ਵਧੀਆ ਹੁਣ ਚੱਲੀ ਜਾਂਦਾ ਹੈਗਾ। ਤੇ ਹੁਣ ਕਿਰਾਂ ਆਪਣਾ ਕੰਮ ਡਨ ਹੋ ਗਿਆ। ਮਿਸਤਰੀ ਹੋਰੇ ਆ ਕੇ ਤੇ ਮਿਸਤਰੀ ਨੇ ਆ ਕੰਮ ਚਲਾ ਲਿਆ, ਇਧਰਲਾ ਕੰਮ ਕੰਪਲੀਟ ਹੋ ਗਿਆ। ਜਿਹੜੀਆਂ ਇਧਰਲੇ ਪਾਸੇ ਇੱਟਾਂ ਭੰਨ ਕੇ ਲਾਉਣੀਆਂ ਸੀਗੀਆਂ ਤੇ ਉਹ ਲੱਗ ਗਈਆਂ, ਤੇ ਹੁਣ ਇਹ ਪਲਾਸਟਰ ਤੇ ਹੋ ਗਿਆ। ਤੇ ਇਹ ਤੋਂ ਬਾਅਦ ਇਧਰਲੇ ਪਾਸੇ ਕੰਮ ਚਲਾ ਲਿਆ, ਆਹ ਪਲਾਸਟਰ ਵਾਲਾ ਰਹਿੰਦਾ ਸੀਗਾ। ਬਾਕੀ ਹਾਲੇ ਮੀਂਹ ਦਾ ਪੱਕਾ ਨਹੀਂ ਪਤਾ ਹੈਗਾ, ਬੱਦਲ ਘੁਲਿਆ ਪਿਆ ਹੈਗਾ। ਬਿਹਤਰ ਹੈ ਪ੍ਰਮਾਤਮਾ ਮੂਹਰੇ ਅਰਦਾਸ ਹੈ ਮੀਂਹ ਹਾਲੇ ਜੇ ਨਾ ਆਵੇ ਤਾਂ ਠੀਕ ਹੈਗਾ, ਆਹ ਸੁੱਕ ਜੂਗਾ। ਤੇ ਪੈੜ ਤੇ ਕੰਮ ਚੱਲੀ ਜਾਂਦਾ ਹੈਗਾ, ਇਹ ਤੋਂ ਬਾਅਦ ਥੱਲੇ ਵਾਲਾ ਕੰਮ ਚੱਲ ਪਊਗਾ। ਤੇ ਮਿਸਤਰੀ ਠੰਡ ਕਿੰਨੀ ਕੁ ਲੱਗਦੀ ਹੈ ਇੱਥੇ? ਜਿਹੜੇ ਹਿਸਾਬ ਨਾਲ ਤੇਰੇ ਕੱਪੜੇ ਹਾਲਦੇ ਨੇ ਹਵਾ ਦੇ ਨਾਲ, ਉੱਥੋਂ ਪਤਾ ਲੱਗਦਾ ਹੈ ਵੀ ਠੰਡ। ਤੇ ਇਧਰ ਬਿੰਦਰ ਵੀ ਠੰਡ ਖਾਸੀ ਮੰਨੀ ਜਾਂਦਾ ਹੈਗਾ। ਬਿੰਦਰ ਲੱਗਦੀ ਹੈ? ਬਿੰਦਰ ਨੂੰ ਕਿੱਥੇ ਲੱਗਦੀ ਆ? ਇਹ ਤਾਂ ਦੇਖ ਮਿਸਤਰੀ ਆਪਾਂ ਇੰਨਾ ਕੁਛ ਪਾਈ ਫਿਰਦੇ ਆ, ਇਕੱਲੇ ਸਵੈਟਰ 'ਚ ਫਿਰਦਾ ਹੈਗਾ। ਲੱਗਦਾ ਪਤਾ ਇਹ ਤਾਂ ਸਿਰਫ ਐਂ ਆ ਵੀ ਬਾਹਾਂ ਵੀ ਤਾਂ ਕਰ ਲਈਆਂ ਵੀ ਮੈਨੂੰ ਐਂ ਕਹਿਣਗੇ ਵੀ ਠੰਡ ਤੈਨੂੰ ਤਾਂ ਲੱਗਦੀ ਨਹੀਂ ਹੈਗੀ। ਤੇ ਹੁਣ ਇਹ ਰਾਏ ਬਣ ਗਈ ਵੀ ਮਮਟੀ ਦੇ ਇਧਰਲੇ ਪਾਸੇ ਜਿੱਧਰ ਆਪਣੇ ਘਰ ਦਾ ਫਰੰਟ ਹੈਗਾ, ਤੇ ਇਧਰਲੇ ਪਾਸੇ ਨੌ ਬਾਏ ਪੰਜ ਛੇ ਜਾਂ ਸੱਤ ਜਿੰਨੇ ਦੀ ਵੀ ਮਿਲ ਗਈ ਇੱਕ ਟੁਕੜੀ ਬਾਬੇ ਨਾਨਕ ਦੀ ਫੋਟੋ ਜਿਹਦੇ ਉੱਤੇ ਲੱਗ ਬਣੀ ਹੋਵੇ ਪੱਥਰ ਦੇ ਉੱਤੇ, ਉਹ ਇਹਦੇ ਚ ਲਾ ਦੇਂਗੇ। ਮੰਮੀ ਕਹਿੰਦੀ ਵੀ ਮੈਨੂੰ ਵਧੀਆ ਲੱਗਦੀ ਹੈ, ਤੇ ਮੰਮੀ ਦੀ ਵੀ ਇੱਕ ਫਰਮਾਇਸ਼ ਪੂਰੀ ਕਰਦੀ ਹੈ। ਸਾਰੇ ਕੋਈ ਡਿਮਾਂਡ ਨਹੀਂ ਕਰੀ ਹੈਗੀ ਜਦੋਂ ਦਾ ਮਿਸਤਰੀ ਲੱਗਿਆ ਹੈ, ਮੰਮੀ ਦੀ ਆਹ ਡਿਮਾਂਡ ਪੂਰੀ ਕਰ ਦਿੰਦੇ ਆਪਾਂ। ਬਾਕੀ ਦੇਖਦੇ ਹਾਂ ਉੱਥੇ ਜਾ ਕੇ, ਜੇ ਤਾਂ ਕਿਸੇ ਹਿੰਦੂ ਦੇਵੀ ਦੇਵਤੇ ਦੀ ਮਿਲ ਗਈ ਫੋਟੋ ਤਾਂ ਵੀ ਲਾ ਦਿਆਂਗੇ, ਤੇ ਜੇ ਬਾਬੇ ਨਾਨਕ ਦੀ ਮਿਲ ਗਈ ਫੋਟੋ ਤਾਂ ਵੀ, ਕਿਉਂਕਿ ਆਪਣਾ ਕੋਈ ਕਿਸੇ ਨਾਲ ਰੌਲਾ ਨਹੀਂ ਹੈਗਾ, ਆਪਣੇ ਲਈ ਸਾਰੇ ਇੱਕੋ ਨੇ।
ਸਕੂਟਰੀ ਅੱਜ ਚੱਲ ਵੱਧ ਗਈ ਤੇ ਜ਼ਿਆਦਾ ਚੱਲਣ ਕਰਕੇ ਲੋਅ ਹੋ ਗਈ। ਮੈਂ ਉਹਨੂੰ ਚਾਰਜ ਤੇ ਘਰੇ ਲਾਇਆ ਤੇ ਮੈਂ ਸਕੂਟਰ ਲੈ ਆਇਆ। ਮੋਟਰਸਾਈਕਲ ਮੈਂ ਤਾਂ ਨਹੀਂ ਕੱਢਿਆ ਹੈਗਾ ਵੀ ਜ਼ਿਆਦਾ ਆ ਗਾਰਾ ਹੋਇਆ ਪਿਆ ਤੇ ਆਲੇ ਦੁਆਲੇ ਚਿੱਕੜ ਬਾਹਲਾ ਹੈਗਾ, ਸਾਰਾ ਲਿਬੜ ਜੂਗਾ ਤੇ ਇੱਕ ਗੇੜੇ ਖਾਤਰ ਕਾਹਨੂੰ ਲਬੇੜਨਾ ਹੈਗਾ, ਤੇ ਤਾਂ ਕਰਕੇ ਮੈਂ ਸਕੂਟਰ ਲਿਆਇਆ। ਸਮਾਨ ਵਗੈਰਾ ਮੈਂ ਖਰੀਦ ਲਿਆਂਦਾ ਤੇ ਮੈਨੂੰ ਥੋੜ੍ਹੀ ਜਿਹੀ ਵਾਪਸ ਜਾਣ ਦੀ ਜਲਦੀ ਸੀਗੀ, ਕਿਉਂਕਿ ਪਿੰਡ ਇੱਕ ਜਾਂਗੇ ਜੀ ਦੇ ਮੁੰਡੇ ਦੀ ਡੈਥ ਹੋ ਗਈ ਸੀ। ਡੈਡੀ ਹੋਰੇ ਘਰੇ ਮਿਸਤਰੀਆਂ ਕੋਲੇ ਬਿਜੀ ਸੀ, ਤਾਂ ਕਰਕੇ ਉਹਦੇ ਦਾਹ ਸੰਸਕਾਰ 'ਤੇ ਮੈਨੂੰ ਜਾਣਾ ਪੈਣਾ ਸੀਗਾ। ਕਾਹਲੀ ਦੇ ਕੰਮ ਇਹੋ ਜਿਹੇ ਹੁੰਦੇ ਨੇ। ਮੈਨੂੰ ਇਹ ਸੀਗਾ ਮੈਂ ਜਲਦੀ ਜਲਦੀ ਆਪਦੇ ਕੰਮ ਕਰਕੇ ਵਾਪਸ ਆ ਜਾਊਂਗਾ, ਤੇ ਜਾ ਕੇ ਦੇਖਿਆ ਅੱਜ ਸੰਡੇ ਕਰਕੇ ਅੱਧੀਆਂ ਦੁਕਾਨਾਂ ਬੰਦ ਸੀਗੀਆਂ ਤੇ ਦੂਜਾ ਬਾਜ਼ਾਰ 'ਚ ਹਲਕਾ ਫੁਲਕਾ ਪਾਣੀ ਖੜ੍ਹਾ ਸੀਗਾ। ਮੈਨੂੰ ਅੱਜ ਇਹ ਸੀਗਾ ਵੀ ਸ਼ੈੱਡ ਵਾਲਾ ਸਮਾਨ ਵੀ ਲਿਆਵਾਂਗੇ, ਦੇਖ ਕੇ ਉਹ ਵੀ ਕਬਾੜੀਆਂ ਕੋਲੇ ਜਾਣ ਵਾਲਾ ਗੇੜਾ ਵਿੱਚ ਹੀ ਪਿਆ ਹੈਗਾ ਹਲੇ। ਤੇ ਮੀਂਹ ਪੈਣ ਕਰਕੇ ਸਾਰੇ ਕੰਮ ਅੱਗੇ ਦੇ ਅੱਗੇ ਪੋਸਟਪੋਨ ਹੋਈ ਜਾਂਦੇ ਨੇ। ਨਾ ਤਾਂ ਕੋਈ ਕੰਮ ਦੀ ਖਾਸ ਚਾਲ ਬਣਦੀ ਹੈਗੀ, ਨਾ ਕੋਈ ਕੰਮ ਕਰਨ ਨੂੰ ਜੀਅ ਕਰਦਾ, ਜਦੋਂ ਸਾਰਾ ਦਿਨ ਇੱਥੇ ਸਿੱਕ ਸਿੱਕ ਜਿਹੀ ਹੋਈ ਜਾਂਦੀ ਰਹਿੰਦੀ ਹੈਗੀ ਮੀਂਹ ਕਰਕੇ। ਠੰਡ 'ਚ ਤਾਂ ਹੱਥ ਹੀ ਨਹੀਂ ਖੁੱਲ੍ਹਦਾ ਹੈਗਾ। ਹੁਣ ਹਵਾ ਖੜ੍ਹੀ ਆ ਤੇ ਸੂਰਜ ਨਿਕਲਿਆ ਹੈਗਾ ਤੇ ਬਰੇਤੇ ਨੂੰ ਹਲਕੀ ਫੁਲਕੀ ਹਵਾ ਲੱਗ ਗਈ ਤੇ ਉੱਪਰੋਂ ਉੱਪਰੋਂ ਸੁੱਕ ਗਈ, ਜਿਹਦੇ ਨਾਲ ਉੱਪਰੋਂ ਉੱਪਰੋਂ ਕਿਰਾਂ ਇਕੱਠੀ ਕਰਕੇ ਤੇ ਪਲਸਤਰ ਦਾ ਕੰਮ ਚਲਾ ਲਿਆ। ਕੱਲ੍ਹ ਦੀ ਮਸ਼ੀਨ ਖਰਾਬ ਹੋਈ ਪਈ ਹੈਗੀ, ਵਿੱਚ ਟੀਂ ਟੀਂ ਦੀ ਆਵਾਜ਼ ਆਉਂਦੀ ਹੈਗੀ। ਕੱਲ੍ਹ ਮਿਸਤਰੀ ਨੂੰ ਦਿਖਾਈ ਸੀਗੀ, ਉਹ ਕਹਿੰਦਾ ਇਹਦੀ ਮੋਟਰ ਚੱਲ ਗਈ, ਤੇ ਹੁਣ ਮਾਨਕ ਬੁਲਾਇਆ ਸੀਗਾ, ਇਹਦੇ 'ਚ ਰੇਹੜੀ 'ਚ ਧਰ ਕੇ ਇਹਨੂੰ ਪਿੰਡ ਲੈ ਜਾਈਏ। ਤੇ ਇੱਕ ਇਹਦੀ ਉਹ ਜਿਹੜੀ ਥੱਲੇ ਵਾਲਾ ਪੀਂਘਾ ਜਿਹਾ ਹੈਗਾ, ਉਹਦੀ ਵੀ ਟਰੋਲੀ ਦੇ ਟਾਇਰ ਬਦਲਣ ਵਾਲੇ ਨੇ। ਰੱਸਾ ਲਿਆਂਦਾ ਹੈਗਾ, ਲੈ ਵਿੱਚ ਧਰ ਦਈਏ। ਮਗਰਲੀ ਫੱਟੀ ਖੋਲ੍ਹ ਲਾ, ਐਂ ਚਾੜ ਦਿਆਂਗੇ ਇਹਨੂੰ ਵਿੱਚ। ਮਸ਼ੀਨ ਤਾਂ ਕਰਕੇ ਪਿੰਡ ਲੈ ਕੇ ਜਾ ਰਹੇ ਹਾਂ, ਨਹੀਂ ਫਿਰ ਉਹਦੇ ਦੋ ਤਿੰਨ ਗੇੜੇ ਲੱਗ ਜਾਣਗੇ। ਜਿਹੜਾ ਮੁੰਡਾ ਲੈ ਕੇ ਆਊ, ਨਾਲੇ ਇੱਥੇ ਆ ਕੇ ਚੈੱਕ ਨਹੀਂ ਹੋਣੀ, ਉਹਦੇ ਕੋਲੇ ਉੱਥੇ ਸਾਰਾ ਸਿਸਟਮ ਬਣਿਆ ਹੋਇਆ, ਉੱਥੇ ਸਮਾਰ ਕੇ ਚੈੱਕ ਕਰ ਲਾਂਗੇ। ਕਿਉਂਕਿ ਜਿਹੜੀ ਸੁਕਾਉਣ ਵਾਲੀ ਮੋਟਰ ਹੈਗੀ, ਸੁਕਾਉਣ ਵਾਲਾ ਇਹਦਾ ਪਾਰਟ ਹੈਗਾ, ਇੱਕ ਮਿੰਟ ਮੈਂ ਚੁਕਾਉਣਾ, ਉਹਦੀ ਥੱਲੇ ਸੀਲ ਵੀ ਪੈਣੀ ਹੈਗੀ। ਆਹ ਸਾਰਾ ਹਿੱਸਾ ਖੁੱਲੂਗਾ, ਮੋਟਰ ਖੁੱਲੂਗੀ, ਉੱਤੇ ਕਵਰ ਵਗੈਰਾ ਲੱਗੂਗਾ, ਉੱਥੇ ਉਹ ਤਸੱਲੀ ਨਾਲ ਕਰ ਦੇਣਗੇ। ਵੈਸੇ ਵੀ ਘਰੇ ਇੱਥੇ ਨਹੀਂ, ਫਿਰ ਨਾਲੇ ਤਾਂ ਮੇਰਾ ਟਾਈਮ ਖਰਾਬ ਹੋਊਗਾ, ਮੇਰਾ ਟਾਈਮ ਛੁੱਟੂਗਾ, ਤੇ ਨਾਲੇ ਮਿਸਤਰੀ ਨੂੰ ਲਿਆਓ ਛੱਡ ਆਓ, ਉਹ ਚੀਜ਼ 'ਤੇ ਥੋੜ੍ਹੀ ਜ਼ਿਆਦਾ ਮਿਹਨਤ ਹੁੰਦੀ ਹੈ। ਇਸ ਕਰਕੇ ਮਸ਼ੀਨ ਆਪਾਂ ਪਿੰਡ ਹੀ ਲੈ ਜਾਂਗੇ। ਪਤਾ ਕੋਈ ਨਹੀਂ ਹੁੰਦਾ ਹੈਗਾ ਬਿੰਦਰ ਕਿਹੜੀ ਗੱਲ ਨੂੰ ਸੀਰੀਅਸ ਲੈ ਜੇ। ਸਾਈਡਾਂ ਵਾਲੀਆਂ ਕੰਧਾਂ ਪਲਾਸਟਰ ਹੋ ਗਈਆਂ ਜਿਹੜੀਆਂ ਉੱਪਰਲੇ ਪੱਲੇ ਸੀਗੇ, ਜਿਹੜੇ ਥੱਲੇ ਵਾਲੀਆਂ ਕੰਧਾਂ ਰਹਿ ਗਈਆਂ ਮਾਮਟੀ ਦੀਆਂ, ਉਹ ਕੱਲ੍ਹ ਨੂੰ ਕਰੂਗਾ ਮਿਸਤਰੀ। ਤੇ ਜਿਹੜਾ ਉੱਪਰਲਾ ਬਾਦਰਾ ਸੀਗਾ ਇਹ ਕੰਪਲੀਟ ਹੋ ਗਿਆ, ਟਾਈਮ ਬਚ ਗਿਆ ਸੀਗਾ। ਤੇ ਦੂਜਾ ਸੀਮੈਂਟ ਅੱਜ ਵੱਧ ਬਣ ਗਿਆ ਸੀਗਾ, ਤਾਂ ਕਰਕੇ ਉੱਪਰਲੇ ਪਾਸੇ ਘੋਲੂਆ ਪਾ ਦੇਣਗੇ ਜਿੰਨਾ ਕੁ ਪੈਂਦਾ ਹੈਗਾ। ਤੇ ਬਾਕੀ ਕੱਲ੍ਹ ਨੂੰ ਸਵੇਰੇ ਆ ਕੇ ਇਹੀ ਕੰਮ ਕਰ ਲਾਂਗੇ ਪਹਿਲਾਂ, ਕਿ ਨਹੀਂ ਮਿਸਤਰੀ?
ਤੇ ਇਹੀ ਕੰਮ ਨਿਬੇੜ ਦਿਆਂਗੇ, ਬਾਕੀ ਸਾਰਾ ਕੁਝ ਓਕੇ ਆ। ਮੀਂਹ ਪੈਣ ਕਰਕੇ ਸਾਰਾ ਇੱਟਾਂ ਵਗੈਰਾ ਗਿੱਲੀਆਂ ਪਈਆਂ ਨੇ, ਥੱਲੋਂ ਜਿਹੜਾ ਆਪਣਾ ਰੇਤਾ ਪਾਇਆ ਹੋਇਆ ਸੀਗਾ ਤੇ ਇੱਟਾਂ ਹਲੇ ਵੀ ਦਬਦੀਆਂ ਨੇ ਪੈਰ ਧਰੇ ਤੋਂ। ਖੋਲ ਘੋੜੀ, ਚੱਕ ਬੰਦੂਕ, ਚੱਲ ਕੇ ਰਹਿ ਨੂੰ ਹੁਣ ਪਿੰਡ ਛੱਡਿਆ ਉਹਨੇ। ਬੈਕ ਹੀ ਕੱਢ ਲਾਂਗੇ ਨਾ ਬਾਹਰ। ਆਹ ਲੋਟ ਹੈਗਾ। ਪਹਿਲਾਂ ਮੈਂ ਵੱਡਾ ਬਾਰ ਖੋਲਦਾ ਸੀਗਾ, ਹੁਣ ਐ ਸੀ ਮੈਂ ਕਿਹਾ ਲੰਘਣੀ ਨਹੀਂ, ਪਰ ਇਹ ਪੂਰਾ ਪੂਰਾ ਮੁੰਡਾ ਡਰਾਈਵਰ ਹੈਗਾ, ਪੂਰੇ ਪੂਰੇ ਥਾਂ ਵੀ ਦੀ ਕੱਢ ਲਈ। ਚੱਲ ਹੁਣ ਮੈਂ ਤੇਰੇ ਨਾਲ ਹੀ ਬਾਅਦ ਚੱਲਦਾ ਸਕੂਟਰੀ ਤੇ। ਵਾਸ਼ਿੰਗ ਮਸ਼ੀਨ ਇਲੈਕਟ੍ਰੀਸ਼ਨ ਕੋਲੇ ਛੱਡਿਆਂ ਦੀ, ਉਹਦੀ ਸੁਕਾਉਣ ਵਾਲੀ ਮੋਟਰ ਖਰਾਬ ਹੋ ਗਈ ਸੀ ਤੇ ਉਮੀਦ ਹੈ ਕਿ ਵੀ ਕੱਲ੍ਹ ਨੂੰ ਉਹ ਸ਼ਾਮ ਤੱਕ ਆਪ ਨੂੰ ਰਿਪੇਅਰ ਕਰਕੇ ਦੇ ਦੂਗਾ। ਇੱਕ ਤਾਂ ਸਰਦੀ ਦਾ ਟਾਈਮ ਆ ਤੇ ਉੱਤੋਂ ਮੀਂਹ ਪਈ ਜਾਂਦਾ, ਮੰਮੀ ਨੂੰ ਕੱਪੜੇ ਲੀੜੇ ਸੁਕਾਉਣੇ ਥੋੜ੍ਹੇ ਜਿਹੇ ਔਖੇ ਹੋਏ ਪਏ ਨੇ। ਤੇ ਚਣਾਈ ਵਾਲੇ ਮਿਸਤਰੀ ਨੇ ਅੱਜ ਮਮਟੀ ਦੀ ਛੱਤ ਦੇ ਉੱਤੇ ਜਿਹੜਾ ਆਪਣਾ ਫਰਸ਼ ਲੱਗਿਆ ਹੋਇਆ ਸੀ, ਉਹ ਗਿੱਲਾ ਹੋ ਗਿਆ ਸੀ ਮੀਂਹ ਪੈਣ ਕਰਕੇ। ਉਹਦੇ ਉੱਤੇ ਜਿਹੜਾ ਉਹਨਾਂ ਕੋਲੇ ਪਲਾਸਟਰ ਵਾਲਾ ਮਟੀਰੀਅਲ ਬਚਿਆ ਸੀ ਰਲਿਆ ਹੋਇਆ ਸੀਮੈਂਟ, ਅੱਜ ਉਹਨਾਂ ਨੇ ਉਹ ਥੋੜ੍ਹਾ ਜਿਹਾ ਪਾਤਾ ਉੱਤੇ ਤੇ ਕੇਰਾਂ ਸ਼ੁਰੂਆਤ ਹੋ ਗਈ ਉੱਪਰਲੇ ਪਾਸੇ ਘੋਲੂਆ ਪਾਉਣ ਦੀ। ਤੇ ਮੇਰੇ ਖਿਆਲ 'ਚ ਸ਼ਾਇਦ ਉਹ ਸਵੇਰੇ ਉੱਥੋਂ ਹੀ ਆ ਕੇ ਕੰਮ ਸ਼ੁਰੂ ਕਰਨਗੇ। ਤੇ ਉਹ ਤੋਂ ਬਾਅਦ ਜਿਹੜੀਆਂ ਕੰਧਾਂ ਅੱਜ ਪਲਾਸਟਰ ਕਰਨੀਆਂ ਸੀ ਥੱਲੇ ਵਾਲੀਆਂ, ਉਹਦੀਆਂ ਪੈੜਾਂ ਹੋਈਆਂ ਪਈਆਂ ਨੇ ਦੋਨੇ ਪਾਸੇ, ਤੇ ਇਹ ਤੋਂ ਬਾਅਦ ਉੱਧਰ ਕੰਮ ਚਲਾ ਲੈਣਗੇ। ਤੇ ਜਿਹੜਾ ਜੰਗਲੇ 'ਤੇ ਪਲਾਸਟਰ ਕਰਨਾ ਹੈਗਾ, ਉਹਦੇ ਨਾਲ ਤਾਂ ਜੰਗਲਾ ਸੁੱਕ ਜੂਗਾ, ਜਿਹੜਾ ਉਹਦੇ 'ਤੇ ਗਿੱਲਾ ਸੀਮੈਂਟ ਲੱਗਿਆ ਹੋਇਆ ਹੈਗਾ ਮਾੜਾ ਮੋਟਾ ਹਲਦਾ ਹੈਗਾ, ਕਿਉਂਕਿ ਜਦੋਂ ਉਹ ਪਲਾਸਟਰ ਕਰਦੇ ਨੇ ਜ਼ੋਰ ਨਾਲ ਤਾਂ ਜੰਗਲੇ ਨੂੰ ਵੀ ਧੱਕ ਪੈਂਦੀ ਹੈਗੀ ਉਹ ਜ਼ੋਰ ਦੀ। ਤੇ ਇੱਕ ਦੋ ਦਿਨਾਂ 'ਚ ਉਹ ਵੀ ਆਪਣਾ ਮਤਲਬ ਸੁੱਕ ਕੇ ਰੈਡੀ ਹੋ ਜਾਊਗਾ ਪਲਾਸਟਰ ਕਰਨ ਵਾਸਤੇ। ਜਿਹੜਾ ਆਪਾਂ ਨੇ ਬਾਹਰਲੇ ਪਾਸੇ ਸ਼ੈੱਡ ਪਾਉਣਾ ਸੀਗਾ, ਉਹ ਹਲੇ ਵਿੱਚ ਹੀ ਤੁਰਿਆ ਫਿਰਦਾ, ਕਿਉਂਕਿ ਉਹਦਾ ਮਟੀਰੀਅਲ ਮੈਥੋਂ ਲੈਣ ਜਾਇਆ ਨਹੀਂ ਗਿਆ, ਮਿਸਤਰੀਆਂ ਕੋਲ ਹੀ ਮੈਨੂੰ ਵਿਹਲ ਨਹੀਂ ਲੱਗੀ ਹੈਗੀ। ਤੇ ਬਾਕੀ ਆਪਣੇ ਉੱਪਰਲੇ ਕੰਮ, ਜਿਵੇਂ ਅੱਜ ਥੋੜ੍ਹਾ ਜਿਹਾ ਭੱਜ ਦੌੜ 'ਚ ਵੀ ਧਨੌਲਿਓ ਮੈਂ ਅੱਧੇ ਕੰਮ ਕਰਕੇ ਆਇਆ ਹੈਗਾ, ਜਿਹੜੇ ਮੇਨ ਮੇਨ ਜ਼ਰੂਰੀ ਸੀਗੇ ਉਹ ਵੀ ਆਪਣੇ ਹਲੇ ਪੈਂਡਿੰਗ ਪਏ ਨੇ। ਤੇ ਬਾਕੀ ਸਵੇਰੇ ਆ ਕੇ ਦੇਖਦੇ ਹਾਂ ਮਿਸਤਰੀਆਂ ਦੇ ਕੰਮ ਦੀ ਕੀ ਰੂਪਰੇਖਾ ਬਣਦੀ ਹੈ। ਜੇ ਉਹਨਾਂ ਕੋਲੋਂ ਟਾਈਮ ਲੱਗਿਆ ਤਾਂ ਕੱਲ੍ਹ ਨੂੰ ਮੈਂ ਸਪੈਸ਼ਲ ਜਾ ਕੇ ਸ਼ੈੱਡ ਵਾਲਾ ਸਮਾਨ ਲਿਆ ਕੇ ਘਰੇ ਰੱਖ ਲੂੰਗਾ। ਤੇ ਜਿਹੜਾ ਮੋਟਾ ਹਰਪ੍ਰੀਤ ਮਿਸਤਰੀ ਹੈਗਾ, ਉਹ ਇੱਕ ਦੋ ਦਿਨਾਂ 'ਚ ਜਦੋਂ ਆਪਣੇ ਜੰਗਲੇ ਵਾਲਾ ਉੱਪਰੋਂ ਪਲਾਸਟਰ ਹੋ ਗਿਆ ਤਾਂ ਉਹ ਤੋਂ ਬਾਅਦ ਸ਼ੈੱਡ ਵਾਲਾ ਕੰਮ ਸ਼ੁਰੂ ਕਰ ਲੂਗਾ। ਤੇ ਬਾਕੀ ਦੇਖਦੇ ਆਂਗੇ ਹੁਣ ਕੱਲ੍ਹ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਤੇ ਇਹਦੇ ਨਾਲ ਹੀ ਕਰ ਦਿਆਂਗੇ ਅੱਜ ਦੀ ਵੀਡੀਓ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।